ਕਿ ਸਾਨੂੰ ਨੌਲੇਜ ਮਿਲ ਰਹੀ, ਸਾਨੂੰ ਨਵੇਂ ਸ਼ਬਦ ਮਿਲਦੇ ਨੇ।
ਹੂੰ ਹੂੰ
ਸੋ ਮੈਂ ਅਟੋਮਿਕ ਹੈਬਿਟ, ਮਤਲਬ ਐਦਾਂ ਸੀ ਕਿ ਮੇਰੇ ਕੋਲ ਅਟੋਮਿਕ ਹੈਬਿਟ ਤਿੰਨੋਂ ਲੈਂਗੁਏਜਸ ਦੇ ਵਿੱਚ ਪਈ ਹੋਈ ਹੈ। ਮੈਂ ਪਹਿਲਾਂ ਉਹਨੂੰ ਇੰਗਲਿਸ਼ ਵਿੱਚ ਪੜ੍ਹਿਆ, ਫਿਰ ਮੈਂ ਉਹਨੂੰ ਹਿੰਦੀ ਵਿੱਚ ਪੜ੍ਹਿਆ, ਫਿਰ ਮੈਂ ਉਹਨੂੰ ਪੰਜਾਬੀ ਦੇ ਵਿੱਚ ਪੜ੍ਹਿਆ।
ਓਕੇ,
ਹਾਲਾਂਕਿ ਪੰਜਾਬੀ ਦੇ ਉਹ ਤੁਹਾਡੀ ਗੱਲ ਸਹੀ ਹੈ, ਅਸੀਂ ਕਨੈਕਟ ਜ਼ਿਆਦਾ ਕਰ ਪਾਉਂਦੇ ਹਾਂ।
ਜ਼ਿਆਦਾ ਕਰਦੇ ਆ।
ਉਹਦੇ ਤੋਂ ਇਹ ਪਤਾ ਲੱਗਿਆ ਕਿ ਸਾਨੂੰ ਆਦਤ ਹੋਣੀ ਚਾਹੀਦੀ ਹੈ ਬੁੱਕਸ ਪੜ੍ਹਨ ਦੀ, ਕਿਉਂਕਿ ਅਸੀਂ ਨਾ ਹੌਲੀ ਹੌਲੀ ਕੀ ਕੀਤਾ ਕਿ ਸਾਨੂੰ ਬੁੱਕਸ ਪੜ੍ਹਨ ਦੀ ਆਦਤ ਨਹੀਂ, ਉਹ ਅਸੀਂ ਹੁਣ ਪੜ੍ਹ ਰਹੇ ਹਾਂ। ਮੈਨੂੰ ਲੱਗਦਾ ਸੀ ਉਹ ਕਿਤਾਬਾਂ ਸਾਨੂੰ ਜਦੋਂ ਅਸੀਂ ਚੌਦਾਂ ਪੰਦਰਾਂ ਸਾਲ ਦੇ ਸਾਨੂੰ ਉਦੋਂ ਪੜ੍ਹਨੀਆਂ ਚਾਹੀਦੀਆਂ ਸੀਗੀਆਂ, ਅਸੀਂ ਥੋੜ੍ਹੇ ਲੇਟ ਹੋ ਗਏ ਹੈ ਨਾ, ਵੀ ਦਸ ਬਾਰਾਂ ਸਾਲ ਸਾਡੀ ਉਮਰ ਉੱਪਰ ਹੋ ਗਈ।
ਉਦੋਂ ਪੜ੍ਹਨੀਆਂ ਚਾਹੀਦੀਆਂ ਸੀ, ਉਦੋਂ ਪੜ੍ਹਨੀਆਂ ਚਾਹੀਦੀਆਂ। ਉਦੋਂ ਪੜ੍ਹੀਆਂ ਹੁੰਦੀਆਂ, ਹੁਣ ਕੋਈ ਸੋਚ।
ਹਾਂ
ਮੈਂ ਜੇ ਮੈਂ ਤੁਹਾਨੂੰ ਦੱਸਾਂ, ਓਨੈਸਟਲੀ ਦੱਸਾਂ, ਮੈਂ ਆਪਣੇ ਆਪ ਨੂੰ ਦਸ ਸਾਲ ਪਿੱਛੇ ਮਤਲਬ ਸਮਝਦਾ ਕਿ ਮੈਂ ਪਿੱਛੇ ਹੋਣਾ ਚਾਹੀਦਾ। ਜੋ ਮੇਰਾ ਐਟ ਪ੍ਰੈਜ਼ੈਂਟ ਮਾਈਂਡ ਸੈਟ ਹੈ ਨਾ, ਉਹ ਮੇਰਾ ਮਾਈਂਡ ਸੈਟ ਦਸ ਸਾਲ ਪਹਿਲਾਂ ਹੋਣਾ ਚਾਹੀਦਾ।
ਹਾਂ ਹਾਂ
ਜੇ ਉਹ ਮੇਰਾ ਮਾਈਂਡ ਸੈਟ ਦਸ ਸਾਲ ਪਹਿਲਾਂ ਹੁੰਦਾ ਅਤੇ ਹੁਣ ਜੋ ਮੈਂ ਜਿੱਥੇ ਹੈਗਾ ਵਾਂ, ਚਲੋ ਇੱਕ ਵਧੀਆ ਲੈਵਲ 'ਚ, ਪਰ ਮੇਰਾ ਹੁਣ ਜੋ ਫਿਊਚਰ ਆ ਉਹ ਵੱਖਰਾ ਹੋਣਾ।
ਹਾਂ ਹੂੰ
ਇਹ ਚੀਜ਼ ਨੂੰ ਹਾਂ ਮੈਂ ਫੀਲ ਕਰਦਾ।
ਹਾਂ, ਏਦਾਂ ਫੀਲ ਹੁੰਦਾ। ਹਾਂ
ਜਿੱਦਾਂ ਤੁਸੀਂ ਅਟੋਮਿਕ ਹੈਬਿਟ ਦੀ ਗੱਲ ਕੀਤੀ, ਮੈਂ ਪੜ੍ਹੀ ਹੋਈ ਆ। ਹੁਣ ਤੱਕ ਦੀ ਮੈਨੂੰ ਆਦਤਾਂ ਨਾਲ related one of the best book ਲੱਗੀ।
ਹੂੰ ਹਾਂ ਹਾਂ
ਇਸ ਬੁੱਕ ਦੇ ਵਿੱਚ ਕੁਝ ਰੂਲਸ ਰੈਗੂਲੇਸ਼ਨ ਦੱਸੇ, ਉਹਨੂੰ ਫੋਲੋ ਬੰਦਾ ਕਰੇ ਨਾ, ਹਰ ਇੱਕ ਮਾੜੀ ਆਦਤ ਹਟਾ ਸਕਦਾ ਵਾ ਅਤੇ ਬਹੁਤ ਸਾਰੀਆਂ ਚੰਗੀਆਂ ਆਦਤਾਂ ਪਾ ਸਕਦਾ।
ਹਾਂ ਹਾਂ ਹਾਂ
ਮੈਂ ਜਿੰਮ ਨਾਲ ਰਿਲੇਟਡ ਜਿਹੜੀ ਆ, ਹੁਣ ਜਿੰਮ ਨਾਲ ਰਿਲੇਟਡ ਮੈਨੂੰ ਆਦਤ ਹੈਗੀ ਆ, ਜੇ ਮੈਂ ਜਿੰਮ ਨਾ ਜਾਵਾਂ ਮੇਰਾ ਜੀਅ ਨਹੀਂ ਲੱਗਦਾ।
ਹੂੰ ਹਾਂ
ਮੈਨੂੰ ਨਾ ਇੱਦਾਂ ਦਾ ਫੀਲ ਹੁੰਦਾ ਕਿ ਯਾਰ ਕੁਝ ਨਾ ਅਧੂਰਾ ਰਹਿ ਗਿਆ ਅੱਜ, ਮੇਰਾ ਦਿਨ ਨਹੀਂ ਪੂਰਾ ਹੋਇਆ।
ਹਾਂ
ਉਹਦੀ ਉਹੀ ਆਦਤ ਮੈਨੂੰ ਨਾ ਅਟੋਮਿਕ ਹੈਬਿਟ ਦੇ ਵਿੱਚ ਇੱਕ ਉਹਨਾਂ ਨੇ ਦੱਸਿਆ ਸੀ ਕਿ ਜਦੋਂ ਵੀ ਤੁਸੀਂ ਕਿਸੇ ਚੀਜ਼ ਦੀ ਆਦਤ ਪਾਉਣੀ ਹੈ ਨਾ, ਉਹਨੂੰ ਬਾਰ-ਬਾਰ ਰਿਪੀਟ ਕਰੀਏ।
ਹਾਂ, ਬਾਰ-ਬਾਰ ਰਿਪੀਟ ਕਰੋ।
ਜੇ ਕੋਈ ਜੇ ਤੁਸੀਂ ਮਤਲਬ ਜਿੰਮ ਦੀ ਆਦਤ ਪਾਉਣੀ ਹੈ, ਉਹਨੂੰ ਪੋਜ਼ੀਟਿਵ ਵੇ 'ਚ ਹਰ ਇੱਕ ਨੂੰ ਕਹੋ ਯਾਰ ਜਿੰਮ ਜਿੰਮ ਬਹੁਤ ਵਧੀਆ, ਜਿੰਮ ਜਾਣਾ ਚਾਹੀਦਾ ਹੈ ਨਾ।
ਹੂੰ ਹੂੰ ਹੂੰ
ਜਿੰਮ ਆਪਣੇ ਆਪ ਨੂੰ ਕਹੋ ਯਾਰ ਮੈਂ ਜਿੰਮ ਤੋਂ ਬਿਨਾਂ ਨਹੀਂ ਰਹਿ ਸਕਦਾ। ਜਿੱਦਣ ਤੁਹਾਡਾ ਜਿੰਮ ਮਿਸ ਹੋਣ ਦਿਆ, ਤੁਸੀਂ ਨਹੀਂ ਜਾਣਾ ਜਿੰਮ, ਨਹੀਂ ਐਕਸਰਸਾਈਜ਼ ਕਰਨੀ, ਤੁਹਾਡਾ ਨਹੀਂ ਮਨ ਕਰਦਾ, ਉੱਥੇ ਜਾਓ, ਦਸ ਮਿੰਟ ਬਹਿ ਕੇ ਆਓ, ਇੱਕ ਉਸ ਇਨਵਾਇਰਮੈਂਟ ਦੇ ਵਿੱਚ ਰਹੋ।
ਹੂੰ ਹੂੰ ਹੂੰ
ਜਦੋਂ ਤੁਸੀਂ ਉਸ ਇਨਵਾਇਰਮੈਂਟ ਦੇ ਵਿੱਚ ਰਹੋਗੇ ਨਾ, ਕੁਝ ਦਿਨ ਰਹੋਗੇ, ਬਦੋ ਬਦੀ ਤੁਹਾਨੂੰ ਉਹ ਚੀਜ਼ ਨਾਲ ਪਿਆਰ ਹੋ ਜਾਣਾ, ਲਗਾਵ ਹੋ ਜਾਣਾ।
ਹੂੰ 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 ਹੂੰ
ਅਤੇ ਉਹ ਸੇਮ ਇੱਦਾਂ ਹੀ ਮੇਰੇ ਨਾਲ ਹੋਇਆ ਕਿ ਹੁਣ ਤੁਸੀਂ ਮੈਂ ਇੱਥੇ ਆਇਆ ਹੈ ਨਾ, ਚਲੋ ਅੱਜ ਸੰਡੇ ਆ, ਆਫ ਆ, ਨਹੀਂ ਤਾਂ ਮੈਨੂੰ ਇੱਦਾਂ ਦਾ ਫੀਲ ਹੋਣਾ ਸੀ ਕਿ ਯਾਰ ਮੈਂ ਕੁਝ ਮਿਸ ਕਰ ਰਿਹਾ ਨਾ, ਕਿ ਕੋਈ ਚੀਜ਼ ਮਤਲਬ ਲੱਗ ਰਹੀ ਹੈ ਕਿ ਕੋਈ ਮਿਸ ਹੈਗੀ ਆ।
ਹੂੰ ਹੂੰ ਹਾਂ ਹੂੰ ਸੋ ਲਾਈਫ ਦੀ ਕੀ ਸਟੋਰੀ ਹੈ, ਏ ਬੀ ਸੀ ਨਹੀਂ ਆਈ ਦਸਵੀਂ ਤੱਕ ਜਿਹੜੀ?
ਲਾਈਫ ਦੀ ਥੋੜ੍ਹੀ ਮੈਂ ਸ਼ੁਰੂ ਤੋਂ ਪੜ੍ਹਿਆ, ਆਪਣੇ ਪਿੰਡ ਵਿੱਚ ਪੜ੍ਹਿਆ, ਅਮਰਪੁਰੀ ਪਬਲਿਕ ਸਕੂਲ ਸੀ, ਉੱਥੇ ਪੜ੍ਹੇ ਹਾਂ।
ਹੂੰ ਹੂੰ
ਪੜ੍ਹਾਈ ਵੱਲ ਕਦੀ ਧਿਆਨ ਨਹੀਂ। ਦੋ ਮੇਰੀਆਂ ਵੱਡੀਆਂ ਸਿਸਟਰ ਆ, ਉਹ ਤੁਹਾਨੂੰ ਪਤਾ ਵਾ ਪਿੰਡਾਂ ਦੇ ਵਿੱਚ ਕੁੜੀਆਂ ਮੋਸਟਲੀ ਜ਼ਿਆਦਾ ਪੜ੍ਹਨ ਵਾਲੀਆਂ ਹੁੰਦੀਆਂ, ਮੁੰਡੇ ਥੋੜ੍ਹੇ ਵਿਗੜੇ ਜਿਹੇ ਹੁੰਦੇ ਆ।
ਹੂੰ ਹੂੰ ਹਾਂ ਹੂੰ ਹੂੰ
ਮੈਂ ਪੂਰਾ ਵਿਗੜਿਆ ਹੋਇਆ, ਮਤਲਬ ਫੁੱਲ ਔਨ ਕੋਈ ਪੜ੍ਹਾਈ ਨਹੀਂ, ਪੜ੍ਹਾਈ ਨਾਂ ਦੀ ਕੋਈ ਚੀਜ਼ ਹੀ ਨਹੀਂ।
ਹੂੰ
ਕਦੀ ਅੱਜ ਤੱਕ ਮੈਨੂੰ ਲੱਗਦਾ ਵਾ ਮੈਂ ਨਾਈਨਥ ਨਾਈਨਥ ਕਲਾਸ ਤੱਕ ਪੜ੍ਹਿਆ ਨਹੀਂ ਹੋਣਾ।
ਹੂੰ ਹੂੰ
ਪੇਪਰ ਹੁੰਦੇ ਸੀ, ਸੌਣਾ ਰਾਤੀ, ਉੱਠ ਕੇ ਚੱਲ ਜਾਣਾ। ਘਰਦਿਆਂ ਨੇ ਕਹਿਣਾ ਪੜ੍ਹ ਲਾ, ਪੜ੍ਹ ਲਾ, ਸਿਸਟਰਸ ਨੇ ਕਹਿਣਾ, ਮੈਂ ਕਿਹਾ ਨਹੀਂ ਮੈਂ ਪੜ੍ਹਨਾ ਹੀ ਨਹੀਂ, ਬਸ ਖੇਡਣ ਵੱਲ, ਅਵਾਰਾਗਰਦੀ ਵੱਲ।
ਹੂੰ ਹੂੰ
ਫਿਰ ਨਾਈਨਥ ਦੇ ਵਿੱਚ ਕੁਝ ਇੱਦਾਂ ਦਾ ਹੋਇਆ ਕਿ ਮੇਰੀ ਨਾ ਉੱਥੇ ਲੜਾਈ ਹੋ ਗਈ ਸਕੂਲ ਦੇ ਵਿੱਚ।
ਹੂੰ।
ਮੇਰੀ ਸੁਸਾਇਟੀ ਵੀ ਥੋੜ੍ਹੀ ਉੱਦਾਂ ਦੀ ਸੀ ਅਤੇ ਮੇਰਾ ਹਾਂ
ਹਾਂ, ਪਿੰਡਾਂ ਦੇ ਵਿੱਚ ਉਵੇਂ ਹੁੰਦਾ ਕਿਉਂਕਿ ਪਿੰਡਾਂ 'ਚ ਆਪਾਂ ਨੂੰ ਜ਼ਿਆਦਾ ਨਾ ਉਹ, ਕਿਉਂਕਿ ਪਿੰਡਾਂ ਦੇ ਵਿੱਚ ਜੇ ਮਾਂ-ਬਾਪ ਗੱਲ ਵੀ ਕਰ ਲੈਣ ਤਾਂ ਵੱਧ ਤੋਂ ਵੱਧ ਆਪਣੇ ਬੱਚੇ ਨੂੰ ਕਿੰਨਾ ਕੁ ਰੋਕ ਸਕਦੇ ਆ, ਹਨਾ?
ਹੂੰ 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 ਹੂੰ
ਪਿੰਡਾਂ ਦੇ ਵਿੱਚ ਉਹ ਹੁੰਦਾ ਹੀ ਐਵੇਂ ਦਾ। ਫਿਰ ਫਿਰ ਬੱਚੇ ਦੇ ਮਨ 'ਚ ਇਹ ਆ ਜਾਂਦਾ, ਮੈਨੂੰ ਪਤਾ ਨਹੀਂ ਘਰਦੇ ਕਿਉਂ ਰੋਕਦੇ ਆ, ਜਾਂ ਮੈਂ ਕਿਹੜਾ ਕੁਝ ਗਲਤ ਕਰ ਦੂੰਗਾ, ਮੈਨੂੰ ਘਰਦੇ ਇੱਦਾਂ ਰੋਕਦੇ।
ਹੂੰ ਹੂੰ
ਪਿੰਡਾਂ ਦੇ ਵਿੱਚ ਹੁੰਦਾ ਐਵੇਂ।
ਮੈਂ ਹੁਣ ਵੀ ਸੋਚਦਾ ਮੈਂ ਗਲਤ ਸੀ।
ਹਾਂ।
ਆਪਾਂ ਚਲੋ ਬੱਚੇ ਹੁੰਦੇ, ਇੰਨਾ ਨਹੀਂ ਮਾਇੰਡ ਡਿਵੈਲਪ ਹੁੰਦਾ, ਪਰ ਮੈਂ ਉਸ ਵੇਲੇ ਗਲਤ ਸੀ।
ਹੂੰ
ਘਰਦਿਆਂ ਨੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਨਾ, ਤੂੰ ਆਹ ਬੰਦਿਆਂ ਦੇ ਨਾਲ ਨਾ ਰਹਿ, ਮੁੰਡਿਆਂ ਨਾਲ ਨਾ ਰਹਿ।
ਹੂੰ ਹੂੰ
ਮੇਰੇ ਜਿੰਨੇ ਮੈਂ ਨਾ ਮੈਨੂੰ ਕ੍ਰਿਕਟ ਦਾ ਬੜਾ ਸ਼ੌਂਕ ਸੀ, ਸੋ ਕ੍ਰਿਕਟ ਖੇਡਣ ਜਾਈਦੀ ਸੀ।
ਹੂੰ।
ਮੇਰਾ ਜਿੰਨਾ ਫਰੈਂਡ ਸਰਕਲ ਸੀ ਨਾ, ਮੇਰੇ ਤੋਂ ਵੱਡੇ ਸੀ।
ਅੱਛਾ।
ਮੈਂ ਜਿੱਦਾਂ ਨਾਈਨਥ ਕਲਾਸ 'ਚ ਹੀ ਆਪਣਾ, ਮੇਰੇ ਤੋਂ ਤਿੰਨ ਜਾਂ ਚਾਰ ਸਾਲ ਸਾਰੇ ਵੱਡੇ। ਉਹਨਾਂ ਨਾਲ ਫਿਰ ਯਾਰੀ ਯੂਰੀ ਮਤਲਬ ਵਧੀਆ, ਤੁਹਾਨੂੰ ਪਤਾ ਖੇਡਣਾ ਹੁੰਦਾ ਸੀ ਹੈ ਨਾ, ਇੱਕ ਪ੍ਰੋਪਰ ਪਿੰਡਾਂ 'ਚ ਯਾਰ ਯਾਰ ਆ ਮੇਰਾ ਪੱਕਾ ਯਾਰ, ਫਿਰ ਉੱਦਾਂ ਦੀ ਯਾਰੀ ਸੀ ਉਹਨਾਂ ਨਾਲ।
ਅੱਛਾ। ਹਾਂ ਹਾਂ।
ਫਿਰ ਨਾਈਨਥ ਦੇ ਵਿੱਚ ਇੱਦਾਂ ਮੇਰੀ ਲੜਾਈ ਹੁੰਦੀ ਆ, ਸਕੂਲ ਦੇ ਵਿੱਚ ਲੜਾਈ ਹੋਈ ਆ।
ਹੂੰ ਹੂੰ
ਉਹ ਲੜਾਈ ਚਲੋ ਕੁਝ ਇੱਦਾਂ ਦੀਆਂ ਹੋਈਆਂ, ਕੰਡੀਸ਼ਨਸ ਕ੍ਰੀਏਟ ਹੋਈਆਂ, ਉਹ ਬਹੁਤ ਜ਼ਿਆਦਾ ਵੱਧ ਗਈ।
ਹੂੰ
ਉਹ ਲੜਾਈ ਇੰਨੀ ਵੱਧ ਗਈ ਕਿ ਮੇਰੇ ਅਗੇਂਸਟ ਚਾਰ ਜਨਵਰੀ ਦੋ ਹਜ਼ਾਰ ਦਸ ਦੇ ਵਿੱਚ ਐਫ ਆਈ ਆਰ ਦਰਜ ਹੁੰਦੀ ਆ।
ਹੂੰ।
ਸੱਤ ਸੈਕਸ਼ਨ ਲੱਗਦੇ ਆ, ਤਿੰਨ ਸੌ ਸੱਤ ਅਟੈਂਪਟ ਟੂ ਮਰਡਰ, ਤਿੰਨ ਸੌ ਤੇਈ, ਚੌਵੀ, ਪੱਚੀ, ਛੱਬੀ ਤੇ ਲੱਗਦੀਆਂ।
ਉਹ। ਹਾਂ ਹਾਂ। ਹੂੰ ਹੂੰ
ਮਤਲਬ ਕੰਡੀਸ਼ਨਸ ਕੁਝ ਇੱਦਾਂ ਦੀਆਂ ਕ੍ਰੀਏਟ ਹੋ ਗਈਆਂ ਕਿ ਹੁਣ ਉਸ ਵੇਲੇ ਨਾ ਮੇਰੀ ਉਮਰ ਵੀ ਤੇਰ੍ਹਾਂ ਚੌਦਾਂ ਸਾਲ ਸੀ।
ਹੂੰ ਹੂੰ ਹੂੰ।
ਇੱਕ ਇੱਦਾਂ ਦਾ ਮਾਹੌਲ ਬਣ ਗਿਆ ਕਿ ਫੈਮਿਲੀ ਦੇ ਵਿੱਚ ਉਹਨਾਂ ਨੂੰ ਹੋਣ ਲੱਗ ਗਿਆ ਕਿ ਯਾਰ ਇਹ ਮਤਲਬ ਇਹ ਤਾਂ ਬਦਮਾਸ਼ ਹੀ ਸਾਡੇ ਪਰਿਵਾਰ, ਕਿਉਂਕਿ ਸਾਡਾ ਪਰਿਵਾਰ ਬੜਾ ਸਿੰਪਲ ਹੈ, ਕੋਈ ਲੜਾਈ ਝਗੜੇ ਵਾਲਾ ਇੱਦਾਂ ਨਹੀਂ।
ਵੀ ਸਾਡਾ ਮੁੰਡਾ, ਹਾਂ। ਹਾਂ, ਮਾਂ-ਬਾਪ ਬਹੁਤ ਡਰਦੇ ਨੇ ਫਿਰ ਐਵੇਂ ਦੀ ਚੀਜ਼ਾਂ ਤੋਂ।
ਹਾਂ, ਕਿਉਂਕਿ ਇਹ ਤੁਸੀਂ ਲਾ ਲਓ ਕਿ ਚੌਦਾਂ ਸਾਲ ਦਾ ਬੱਚਾ, ਉਹਦੇ 'ਤੇ attempt to murder the F I R ਪਰਚਾ ਦਰਜ ਹੋ ਗਿਆ, ਬਹੁਤ ਵੱਡੀ ਗੱਲ ਹੁੰਦੀ।
ਹੂੰ ਹੂੰ ਹੂੰ
ਫਿਰ ਮੈਂ ਚਲੋ ਇੱਕ ਮਾੜਾ ਸਮਾਂ ਸੀ ਫੈਮਿਲੀ ਦੇ ਉੱਤੇ, ਬਹੁਤ ਮਾੜਾ ਸਮਾਂ ਸੀ।
ਹੂੰ ਹੂੰ
ਫਿਰ ਹਾਈ ਕੋਰਟ ਦੇ ਵਿੱਚ ਚਲੋ ਜਿਹੜਾ ਐਫ ਆਈ ਆਰ ਹੋਈ ਸੀ ਉਹ ਮੇਰੇ ਅਗੇਂਸਟ ਝੂਠੀ ਹੋਈ, ਮਤਲਬ ਇੱਕ ਲੜਾਈ ਝਗੜਾ ਜ਼ਿਆਦਾ ਵੱਧ ਗਿਆ ਸੀ।
ਹੂੰ ਹੂੰ ਹੂੰ
ਮੈਂ ਉਹ 'ਚ ਇਨਵੋਲਵ ਨਹੀਂ ਹੈਗਾ ਸੀ, ਪਰ ਹੋਰ ਕੋਈ ਬੰਦੇ ਹੈਗੇ ਜਿਹੜੇ ਤੁਸੀਂ ਲਾ ਲਓ ਕਿ ਮੇਰੇ ਵੱਲੋਂ ਲੜ ਰਹੇ।
ਹੂੰ।
ਫਿਰ ਉਸ ਕਰਕੇ ਉਹਨਾਂ ਨੇ ਮੇਰਾ ਵਿੱਚ ਨਾਂ ਇਨਕਲੂਡ ਕੀਤਾ।
ਅੱਛਾ। ਹੂੰ।
ਫਿਰ ਉਸ ਤੋਂ ਬਾਅਦ ਆਪਣੇ ਆਪ ਨੂੰ ਘਰਦਿਆਂ 'ਚ ਰਹੇ ਹਾਂ, ਉਹਨਾਂ ਨੇ ਬਹੁਤ ਜ਼ਿਆਦਾ ਮਤਲਬ ਮੇਰੀ ਇੱਕ ਇਮੇਜ ਇੱਦਾਂ ਦੀ ਬਣ ਗਈ ਸੀ ਕਿ ਕੋਈ ਮੈਨੂੰ ਆਪਣਾ ਤਾਏ ਚਾਚਿਆਂ ਦੇ ਮੁੰਡੇ ਨਹੀਂ ਮੈਨੂੰ ਨਾਲ ਭੇਜਦੇ ਹੁੰਦੇ ਕਿ ਯਾਰ ਇਹਦੇ ਨਾਲ ਨਹੀਂ ਤੂੰ ਖੇਡਣਾ, ਕਿ ਤੂੰ ਦੂਰ ਰਹਿਣਾ ਵਾ, ਇਹਨੇ ਤੈਨੂੰ ਆਪਣੇ ਵਰਗਾ ਬਣਾ ਲੈਣਾ।
ਹਾਂ, ਦੂਰ ਰਹਿਣਾ, ਹਾਂ। ਹੂੰ
ਕਿ ਉਹ ਚੀਜ਼ ਨਾ ਰਹਿ ਗਈ, ਘਰਦਿਆਂ ਨੇ ਬੜਾ ਕ੍ਰਿਟੀਸਾਈਜ਼ ਕਰਦੇ ਰਹਿਣਾ।
ਹੂੰ।
ਫਿਰ ਉਦੋਂ ਹੋਇਆ ਕਿ ਉਹਨਾਂ ਨੇ ਕੰਪ ਤੁਹਾਨੂੰ ਪਤਾ ਪਿੰਡਾਂ 'ਚ ਕੰਪੇਅਰ ਕਰਦੇ ਨੰਬਰਾਂ ਨਾਲ, ਉਹ ਫਲਾਣੇ ਦੇ ਨੰਬਰ ਇੱਦਾਂ, ਫਲਾਣੇ ਦੇ ਨੰਬਰ ਹੈ ਨਾ ਇੱਦਾਂ ਹੈ ਨਾ।
ਨੰਬਰਾਂ ਨਾਲ, ਹਾਂ। ਉਹਦੇ, ਹਾਂ।
ਫਿਰ ਮੈਨੂੰ ਵੀ ਮੇਰੇ ਨਾ ਦਿਮਾਗ 'ਚ ਉਦੋਂ ਗੱਲ ਸਟਕ ਹੋਈ ਕਿ ਯਾਰ ਇਹਨਾਂ ਨੂੰ ਨਾ ਹੁਣ ਮੈਂ ਪੜ੍ਹ ਕੇ ਵਿਖਾਉਣਾ, ਇਹਨਾਂ ਨੇ ਮੇਰੀ ਮਤਲਬ ਇੱਕ ਹਾਂ ਹਾਂ
ਚਲੋ ਇਹ ਇਹ- ਇੱਕ ਇੱਥੇ ਮੈਂ ਤੁਹਾਨੂੰ ਸੌਰੀ ਰੋਕ ਰਹੀ ਹਾਂ। ਇਹ ਕ- ਕਈ ਵਾਰੀ ਬੰਦੇ ਦੇ ਦਿਮਾਗ 'ਚ ਦੋ ਥਾਟ ਆਉਂਦੇ, ਜਾਂ ਇੱਕ ਮੇਰੇ ਬਾਰੇ ਸੋਚੀ ਜਾਣ ਕੋਈ ਨਾ ਹੁਣ ਮੈਂ ਕਰਕੇ ਦਿਖਾਊਂਗਾ, ਇੱਕ ਹੁੰਦਾ ਕਿ ਕੋਈ ਨਾ ਮੈਂ ਇਹਨਾਂ ਨੂੰ ਪੋਜ਼ਿਟਿਵ ਹੋ ਕੇ ਜਵਾਬ ਦਊਂਗਾ।
ਹੂੰ ਹੂੰ ਹੂੰ
ਉਹ ਚਲੋ ਰੱਬ ਦਾ ਸ਼ੁਕਰ ਹੈ ਕਿ ਤੁਸੀਂ ਉਸ ਸਾਈਡ ਸੋਚਿਆ ਕਿ ਮੈਂ ਹੁਣ ਇਹਨਾਂ ਨੂੰ ਪੋਜ਼ਿਟਿਵ ਹੋ ਕੇ ਜਵਾਬ ਦਊਂਗਾ।
ਹੁਣ ਨਾ ਇਹ ਜਦੋਂ ਪ੍ਰੋਸੈਸ ਦੇ ਵਿੱਚ ਨਾ ਸਤਾਈ ਜੁਲਾਈ ਦੋ ਹਜ਼ਾਰ ਬਾਰਾਂ ਨੂੰ ਜਿਹੜੀ ਮੇਰੇ ਅਗੇਂਸਟ ਐਫ ਆਈ ਆਰ ਹੋਈ ਨਾ, ਉਹ ਹਾਈ ਕੋਰਟ 'ਚ ਕੇਸ ਘਰਦਿਆਂ ਨੇ ਲਾਤਾ ਸੀ।
ਹੂੰ ਹੂੰ ਹੂੰ
ਸਤਾਈ ਜੁਲਾਈ ਦੋ ਹਜ਼ਾਰ ਬਾਰਾਂ ਨੂੰ ਐਫ ਆਈ ਆਰ ਨਾ ਰੱਦ ਹੋ ਗਈ, ਹਾਈ ਕੋਰਟ ਦੇ ਵੱਲੋਂ ਰੱਦ ਕੀਤੀ ਗਈ।
ਹੂੰ। ਅੱਛਾ।
ਪਰ ਇਹ ਰੱਦ ਕਰਾਉਣ ਦੇ ਵਿੱਚ ਘਰਦਿਆਂ ਦਾ ਉਸ ਵੇਲੇ ਪੰਜ ਤੋਂ ਦਸ ਲੱਖ ਰੁਪਇਆ ਲੱਗ ਗਿਆ ਹੈ।
ਹੂੰ, ਵਕੀਲਾਂ ਦੇ ਖਰਚੇ।
ਵਕੀਲਾਂ ਦੇ ਖਰਚੇ, ਜਿਨ੍ਹਾਂ ਨਾਲ ਰੌਲਾ ਹੋਇਆ ਉਹਨਾਂ ਨਾਲ ਰਾਜੀਨਾਮਾ ਦੇ ਖਰਚੇ, ਮਤਲਬ ਬਹੁਤ ਸਾਰੇ ਖਰਚੇ ਕਰਕੇ ਉਹਨਾਂ ਦਾ ਪੰਜ ਤੋਂ ਦਸ ਲੱਖ ਰੁਪਇਆ ਖਰਚ ਹੋ ਗਏ।
ਹਾਂ ਹਾਂ, ਬਹੁਤ ਸਾਰੀਆਂ ਚੀਜ਼ਾਂ, ਹਾਂ, ਹੋ ਜਾਂਦੀਆਂ, ਹਾਂ।
ਇੱਕ ਮਿਡਲ ਕਲਾਸ ਫੈਮਿਲੀ ਲਈ ਇੰਨੇ ਪੈਸੇ ਇਕੱਠੇ ਕਰਨੇ ਬਹੁਤ ਵੱਡੀ ਗੱਲ ਹੁੰਦੀ ਹੈ।
ਫੈਮਿਲੀ ਲਈ ਬਹੁਤ ਔਖੇ, ਹਾਂ।
ਸੋ ਉਦੋਂ ਮੈਨੂੰ ਫੀਲ ਹੋਇਆ ਕਿ ਨਹੀਂ ਯਾਰ, ਮੈਂ ਕੁਝ ਨਾ ਇਹਨਾਂ ਨੂੰ ਹੁਣ ਜੇ ਮੇਰੇ ਕਰਕੇ ਇਹਨਾਂ ਦੀ ਇੰਨੀ ਬਦਨਾਮੀ ਹੋਈ ਹੈ ਨਾ, ਅਤੇ ਇਹਨਾਂ ਲਈ ਮੈਂ ਕੁਝ ਨਾ ਕੁਝ ਕਰਕੇ ਵਿਖਾਉਣਾ ਇਹਨਾਂ ਨੂੰ।
ਹੂੰ ਹੂੰ
ਫਿਰ ਮੈਂ ਘਰਦਿਆਂ ਨੂੰ ਕਿਹਾ ਕਿ ਆਪਣਾ ਮੈਨੂੰ ਨਾ ਤੁਸੀਂ, ਮੈਂ ਇੱਥੇ ਨਹੀਂ ਪੜ੍ਹਨਾ, ਤੁਸੀਂ ਮੈਨੂੰ ਕਿਤੇ ਬਾਹਰ ਵਧੀਆ ਸਕੂਲ ਪਾ ਦਿਓ, ਹੋਸਟਲ ਪਾ ਦਿਓ, ਮੈਂ ਇੱਥੇ ਰਹਿਣਾ ਨਹੀਂ ਹੈ ਪਿੰਡ 'ਚ।
ਹੂੰ।
ਸੋ ਕਿਉਂਕਿ ਆਪਣਾ ਸੋਸ਼ਲ ਸਰਕਲ ਬਹੁਤ ਜ਼ਿਆਦਾ ਇਨਫਲੂਐਂਸ ਕਰਦਾ ਆਪਾਂ ਨੂੰ।
ਹਾਂ, ਅਪ ਸਾਨੂੰ ਜਿਵੇਂ ਦੇ ਲੋਕ ਲੋਕਾਂ ਨਾਲ ਅਸੀਂ ਰ- ਰਹਿੰਦੇ, ਜੇ ਬਿਮਾਰ ਮਾਨਸਿਕਤਾ ਵਾਲੇ ਲੋਕਾਂ ਨਾਲ ਅਸੀਂ ਰਹਿੰਦੇ ਹਾਂ ਨਾ, ਅਸੀਂ ਉਵੇਂ ਦਾ ਲੋ ਫੀਲ ਕਰਦੇ ਹਾਂ।
ਹੂੰ ਹੂੰ। ਹਾਂਜੀ।
ਜਦੋਂ ਅਸੀਂ ਜੋਇਫੁਲ ਵਾਲੇ ਮਾਨਸਿਕਤਾ ਵਾਲੇ ਲੋਕਾਂ ਨਾਲ ਰਹਿੰਦੇ, ਜਿਹੜੇ ਪੜ੍ਹਨ ਲਿਖਣ ਵਾਲੇ ਹੈ, ਜਿਨ੍ਹਾਂ ਦੇ ਸੁਪਨੇ ਇਹ ਹੈ ਕਿ ਬਈ ਮੈਂ B M W ਖਰੀਦਣੀ, ਮੈਂ ਪਾਪਾ ਦਾ ਬਿਜ਼ਨਸ ਇੱਦਾਂ ਇੱਦਾਂ, ਤੁਸੀਂ ਉੱਦਾਂ ਦੇ ਲੋਕਾਂ ਨਾਲ ਰਹਿੰਦੇ ਆ ਨਾ, ਫਿਰ ਅਸੀਂ ਉਵੇਂ ਦਾ ਹੀ ਸੋਚਦੇ ਹਾਂ, ਸਾਡਾ ਥੋਟ ਪ੍ਰੋਸੈਸ ਉਵੇਂ ਦਾ ਹੋ ਜਾਂਦਾ।
ਹੂੰ ਹੂੰ। ਵੈਰੀ ਟਰੂ, ਇੱਦਾਂ ਹੀ ਆ।
ਹੂੰ
ਮੈਂ ਵੀ ਉਦੋਂ ਇਹ ਚੀਜ਼ ਮੈਂ ਉਦੋਂ ਫੀਲ ਕਰ ਲਈ ਸੀ ਕਿ ਮੈਂ ਆਪਣਾ ਸਰਕਲ ਚੇਂਜ ਕਰਨਾ।
ਹੂੰ ਹੂੰ
ਇੱਕ ਤਾਂ ਮੈਂ ਪ੍ਰੂਵ ਕਰਨਾ ਘਰਦਿਆਂ ਨੂੰ ਕਿ ਜਿਹੜੇ ਜਿਨ੍ਹਾਂ ਨਾਲ ਇਹ ਮੈਨੂੰ ਕੰਪੇਅਰ ਕਰਦੇ ਆ ਨਾ, ਉਹਨਾਂ ਨਾਲੋਂ ਵੱਧ ਨੰਬਰ ਲਿਆਉਣੇ ਆ।
ਹੂੰ, ਮੈਂ ਉਹਨਾਂ ਤੋਂ ਵਧੀਆ। ਹਾਂ।
ਮੇਰੇ ਮਨ 'ਚ ਇਹੀ ਕਿ ਜਿੰਨੇ ਆ ਲਾਗੇ ਬੰਨੇ ਯਾਰ ਦੋਸਤ ਗੁਆਂਢੀ ਹੋ ਗਏ ਜਾਂ ਤਾਏ ਚਾਚਿਆਂ ਦੇ ਮੁੰਡੇ ਹੋ ਗਏ ਨਾ, ਅਤੇ ਮੈਂ ਉਹਨਾਂ ਨਾਲੋਂ ਵੱਧ ਨੰਬਰ ਲਿਆਉਣੇ ਆ।
ਹੂੰ ਹੂੰ ਹੂੰ
ਫਿਰ ਹੋਸਟਲ ਦੀ ਗੱਲ ਕੀਤੀ, ਸਾਡੇ ਪਿੰਡ ਤੋਂ ਨਾ ਕੋਈ ਹੈਗੇ ਸੀ ਮੁੰਡੇ ਦੋ ਤਿੰਨ ਜੋ ਡੈਡੀ ਉਹਨਾਂ ਨੂੰ ਜਾਣਦੇ।
ਹੂੰ ਹੂੰ।
ਉਹਨਾਂ ਨੇ ਕਿਹਾ ਕਿ ਇੱਕ ਕਿਰਪਾਲ ਸਾਗਰ ਨਾ ਅਕੈਡਮੀ ਆ ਇੱਧਰ, I think ਨਵਾਂ ਸ਼ਹਿਰ ਲਾਗੇ ਆ।
ਅੱਛਾ।
ਅਤੇ ਫਿਰ ਉਹਨਾਂ ਨੇ ਕਿਹਾ ਕਿ ਚਲੋ ਉੱਥੇ ਜਾਂਦੇ ਹਾਂ ਕਿ ਉੱਥੇ ਇਹਦੀ ਐਡਮਿਸ਼ਨ ਕਰਵਾ ਲਿਆਉਂਦੇ ਹਾਂ।
ਹੂੰ।
ਉੱਥੇ ਗਏ, ਉੱਥੇ ਨਾ ਐਂਟਰ ਟੈਸਟ ਸੀ।
ਅੱਛਾ।
ਉਹ ਹਾਂ, ਉਦੋਂ ਮੈਨੂੰ ਯਾਦ ਆ ਪੰਦਰਾਂ ਹਜ਼ਾਰ ਰੁਪਈਆ ਉਹਨਾਂ ਨੇ ਲਿਆ ਸੀ ਉਹ ਟੈਸਟ ਦਾ, ਕਿ ਐਂਟਰੈਂਸ ਕਲੀਅਰ ਹੋਊਗਾ ਫਿਰ ਇਹਦੀ ਐਡਮਿਸ਼ਨ ਹੋਣੀ ਹੈ ਟੈਂਨਥ ਕਲਾਸ ਲਈ ਹੋਸਟਲ 'ਚ।
ਹੂੰ ਹੂੰ
ਫਿਰ ਨਾ ਉੱਥੇ ਟੈਸਟ ਮੈਂ ਅਟੈਂਪਟ ਕੀਤਾ, ਘਰਦਿਆਂ ਨੇ ਨਾ ਉੱਥੇ ਜਾਣ ਪਛਾਣ ਹੈਗੀ ਸੀ ਕਿਸੇ ਦੀ, ਜਿਹੜੇ ਪਿੰਡੋਂ ਗਏ ਸੀ ਜਿਨ੍ਹਾਂ ਦੇ ਬੱਚੇ ਪੜ੍ਹਦੇ ਸੀ, ਉਹਨਾਂ ਕਿਹਾ ਚੱਲ ਮੁੰਡੇ ਨੂੰ ਨਾ ਪੇਪਰ ਕਰਾ ਦੀ।
ਹੂੰ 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 ਹੂੰ
ਟੀਚਰ ਸੀ ਕੋਈ, ਉਹਨਾਂ ਨੂੰ ਕਹਿ ਗਿਆ ਮੁੰਡੇ ਨੂੰ ਪੇਪਰ ਮਾੜਾ ਜਿਹਾ ਕਰਾ ਦੀ, ਥੋੜ੍ਹਾ ਢਿੱਲਾ ਜਿਹਾ ਵਾ।
ਹੂੰ
ਉਹ ਮੈਨੂੰ ਹੁਣ ਜਿਹੜੇ ਕੁਐਸਚਨ ਸੀ ਉਹ ਪੜ੍ਹ ਕੇ ਨਾ ਮੈਨੂੰ ਡਿਕਟੇਟ ਕਰਦਾ ਸੀ, ਬੋਲਦਾ ਸੀ ਜੋ ਟੀਚਰ ਸੀ ਕਿ ਤੂੰ ਲਿਖ।
ਹੂੰ।
ਮੈਂ ਤੁਹਾਨੂੰ ਦੱਸਿਆ ਮੈਂ ਇੰਨਾ ਨਲਾਇਕ ਕਿ ਮੈਨੂੰ ਲਿਖਣਾ ਨਹੀਂ ਆਉਂਦਾ ਸੀ, ਮੇਰੇ ਤੋਂ ਲਿਖਿਆ ਨਾ ਜਾਵੇ, ਕੁਝ ਕੀਤਾ ਨਹੀਂ।
ਹਾਂ। ਹੂੰ
ਫਿਰ ਬਾਹਰ ਆਏ ਹਾਂ ਅਤੇ ਉਹਨੇ ਕਿਹਾ ਕਿ ਇਹਨੂੰ ਇਹ ਮੁੰਡਾ ਤੁਹਾਡਾ ਇੰਨਾ ਨਲਾਇਕ ਹੈ, ਇਹਨੂੰ ਤਾਂ ਮੈਂ ਬੋਲ ਬੋਲ ਦੱਸਣ ਦਾ, ਇਹਨੂੰ ਕਿ ਲਿਖਣਾ ਵੀ ਨਹੀਂ ਆਉਂਦਾ।
ਹੂੰ
ਅਤੇ ਹੁਣ ਮੈਂ ਕੁਝ ਲਿਖਿਆ ਹੀ ਨਹੀਂ ਪੇਪਰ ਦੇ ਵਿੱਚ ਹੈਗਾ ਕਿ ਇਹਨਾਂ ਨੇ ਮੈਨੂੰ ਪਾਸ ਕਿੱਦਾਂ ਕਰ ਦੇਣਾ। ਫਿਰ ਉੱਥੋਂ ਮੈਨੂੰ ਫੇਲ ਕਰਤਾ ਉਹਨਾਂ ਨੇ ਕਿ ਅਸੀਂ ਮੁੰਡਾ ਤੁਹਾਡਾ ਬਹੁਤ ਨਲਾਇਕ ਆ, ਇਹਨੂੰ ਅਸੀਂ
ਹੂੰ ਹੂੰ। ਨਹੀਂ ਲੈ ਸਕਦੇ।
ਨਹੀਂ ਲੈ ਸਕਦੇ ਐਡਮਿਸ਼ਨ ਇਹਦੇ ਲਈ। ਫਿਰ ਉੱਥੇ ਕੋਈ ਟੀਚਰ ਸੀ, ਉਹਨੇ ਕਿਹਾ ਕਿ ਇੱਕ ਨਾ ਹੋਰ ਹੋਸਟਲ ਆ ਜਲੰਧਰ ਸਿਟੀ ਪਬਲਿਕ ਸਕੂਲ, ਤੁਸੀਂ ਨਾ ਉੱਥੇ ਮੁੰਡੇ ਦੀ ਐਡਮਿਸ਼ਨ ਕਰਾ ਦਿਓ, ਉਹ ਵੀ ਵਧੀਆ ਵਾ।
ਹੂੰ ਹੂੰ
ਫਿਰ ਉੱਥੇ ਚਲੋ ਉੱਦਣ ਹੀ, ਉਸੇ ਦਿਨ ਹੀ ਮਤਲਬ ਜਦੋਂ ਵਾਪਸੀ ਜਾਣਾ ਸੀ ਜਲੰਧਰ ਰਾਹ 'ਚ ਹੀ ਉੱਥੇ ਗਏ ਹਾਂ।
ਹੂੰ
ਖੜ੍ਹੇ ਪੈਰ ਕੋਈ ਸੋਚਿਆ ਨਹੀਂ ਘਰਦਿਆਂ ਨੇ, ਨਾ ਕੋਈ ਸਾਡੇ ਪਰਿਵਾਰ 'ਚ ਤੁਹਾਨੂੰ ਮੈਂ ਦੱਸਿਆ ਕੋਈ ਪੜ੍ਹਨ ਵਾਲਾ ਵੀ ਹੈਗਾ ਨਹੀਂ, ਨਾ ਕਿਸੇ ਨੇ ਗਾਈਡ ਕੀਤਾ।
ਹੂੰ ਹੂੰ ਹੂੰ
ਘਰਦਿਆਂ ਨੇ ਕਿਹਾ ਚੱਲ ਇਹਨੂੰ ਹੋਸਟਲ ਪਾਉਣਾ ਵਾ, ਇਹਨੂੰ ਇਹਦਾ ਖਹਿੜਾ ਛਡਾਉਣਾ ਇਹਦਾ ਉੱਥੋਂ, ਤਾਂ ਉੱਥੋਂ ਗਏ ਹਾਂ ਉੱਦਣ ਹੀ ਫਿਰ ਉੱਥੇ ਐਡਮਿਸ਼ਨ ਹੋ ਗਈ ਮੇਰੀ।
ਹੂੰ ਹੂੰ। ਅੱਛਾ।
ਫਿਰ ਅਸਲੀ ਜਿਹੜਾ ਸਟਰਗਲ ਸ਼ੁਰੂ ਹੋਇਆ ਹੋਸਟਲ ਦੇ ਵਿੱਚ ਸ਼ੁਰੂ ਹੋਇਆ।